ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਅਪਲੋਡ ਕੀਤਾ ਹੋਇਆ ਡਿਜ਼ਾਈਨ ਸਾਡਾ ਦੇਖ ਕੇ ਨਾ ਉਹਦਾ ਸੇਮ ਜਿਹੜੀ ਕਾਪੀ ਜਿਹੜੀ ਰੈਡੀ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ ਹੈਗਾ, ਤੁਸੀਂ ਉੱਦਾਂ ਦਾ ਸੂਟ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹੈਵੀ ਵਰਕ ਦੇ ਨਾਲ, ਲਾਈਟ weight ਦੇ ਨਾਲ, ਕਿਸੇ ਵੀ ਫੈਬਰਿਕ ਦੇ ਵਿੱਚ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਹਨਾ, ਜਿੱਦਾਂ ਦੀ ਵੀ ਤੁਸੀਂ ਸਟਿਚਿੰਗ ਚਾਹੋ, ਫਿਨਿਸ਼ਿੰਗ ਚਾਹੋ, ਹਨਾ, ਉੱਦਾਂ ਦਾ ਆਪਣਾ ਬੁਟੀਕ ਸਟਾਈਲ ਜੋ ਵੀ ਤੁਸੀਂ ਸੂਟ ਤਿਆਰ ਕਰਵਾਉਣਾ ਗਾ, ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਅਵੈਲੇਬਿਲਿਟੀ ਹੈਗੀ ਹੈਗੀ। ਤੁਸੀਂ ਹਨਾ ਜਿਵੇਂ ਵੀ ਚਾਹੋ ਆਪਣਾ ਜਿਹੜਾ ਸਾਡੇ ਵਾਲਾ ਡਿਜ਼ਾਈਨ ਕੋਈ ਦੇਖ ਕੇ ਉਹਦਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਗੇ, ਸਾਰੇ ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਨੇ, ਅਲੱਗ-ਅਲੱਗ ਫੈਬਰਿਕ ਕਲਰ ਦੇ ਵਿੱਚ ਨੇਗੇ, ਕੰਬੀਨੇਸ਼ਨ ਦੇ ਨਾਲ ਨੇਗੇ, ਅਲੱਗ ਕੰਟਰਾਸਟ ਦੇ ਨਾਲ ਨੇਗੇ। ਜਿਵੇਂ ਵੀ ਤੁਹਾਨੂੰ ਕੋਈ ਪਸੰਦ ਹੋਇਆ ਆਪਣਾ ਜਿਹੜਾ ਤੁਸੀਂ ਆਰਡਰ ਸਾਨੂੰ ਦੇ ਸਕਦੇ ਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਇਹ ਆਪਾਂ ਸੂਟ ਖੀਨਖਾਬ ਦਾ ਸੂਟ ਹੈਗਾ। ਇਹ ਆਪਾਂ ਨੇ ਐਦਾਂ ਹੀ ਦੇਖੋ ਇਹ ਸਟਿਚ ਕਰਵਾਇਆ ਹੈਗਾ ਤੇ ਕੋਈ ਵਰਕ ਵਗੈਰਾ ਨਹੀਂ ਕਰਵਾਇਆ। ਤੁਸੀਂ ਐਦਾਂ ਆਪਣੇ ਨਾ ਖੀਨਖਾਬ ਦੇ ਸੂਟ ਲੈ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈਗਾ, ਖੀਨਖਾਬ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਦੇਖੋ ਐਦਾਂ ਪਲੇਨ ਬਾਟਮ ਆ, ਕਰੇਪ ਦੀ ਕਰੇਪ ਦੀ ਬਾਟਮ ਆ ਤੇ ਨਾਲ ਪਿਓਰ ਔਰਗੈਂਜ਼ਾ ਦਾ ਆਪਣੇ ਦਾ ਦੁਪੱਟਾ ਤਿਆਰ ਕਰਵਾਇਆ ਇਹਦੇ। ਤੇ ਤੁਸੀਂ ਆਪਣੇ ਐਦਾਂ ਵੀ ਤਿਆਰ ਕਰਵਾ ਸਕਦੇ ਹੋ। ਖੀਨਖਾਬ ਦੇ ਵਿੱਚ ਤੁਹਾਨੂੰ ਕਾਫੀ ਕਲਰ ਤੇ ਪ੍ਰਿੰਟ ਵਗੈਰਾ ਮਿਲ ਜਾਣਗੇ, ਬਰੀਕ ਪ੍ਰਿੰਟ, ਵੱਡਾ ਚੈੱਕ ਪ੍ਰਿੰਟ ਹਨਾ, ਸਾਰੇ ਮਿਲ ਜਾਣਗੇ। ਖੀਨਖਾਬ ਦੇ ਵਿੱਚ ਕਾਫੀ ਆਪਣੇ ਕੋਲੇ ਕਲਰ ਨੇਗੇ ਤੇ ਕਾਫੀ ਆਪਣੇ ਕੋਲ ਇਹਦੇ ਵਿੱਚ ਹਨਾ ਡਿਜ਼ਾਈਨ ਨੇਗੇ। ਐਦਾਂ ਤੁਸੀਂ ਐਦਾਂ ਦੀ ਚੀਜ਼ ਐਵਰੀ ਸਟਿਚ ਕਰਵਾ ਕੇ ਲੈ ਸਕਦੇ ਹੋ। ਤੇ ਦੇਖੋ ਇੱਕ ਆਪਾਂ ਨੇ ਸੂਟ ਹੋਰ ਤਿਆਰ ਕਰਵਾਇਆ ਖੀਨਖਾਬ ਦਾ ਹੀ ਐਦਾਂ। ਇਹ ਦੇਖੋ ਇਹਦੀ ਸ਼ਰਟ ਹੈਗੀ ਖੀਨਖਾਬ ਦੀ ਰਸਟ ਕਲਰ ਦੀ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਐਦਾਂ ਆਪਣਾ ਬਿਲਕੁਲ ਸੌਫਟ ਫੈਬਰਿਕ ਹੈਗਾ, ਕੋਈ ਇਹ ਨਹੀਂ ਹੈਗਾ ਵੀ ਆਪਣਾ ਹਨਾ ਸੀਤੇ ਤੋਂ ਸਟਿਚ ਹੋਏ ਤੋਂ ਹਨਾ ਵੀ ਇਹ ਜ਼ਿਆਦਾ ਫਲਫੀ ਫਲਫੀ ਹੋਊਗਾ, ਪਰਾਂ ਨੂੰ ਰਹੂਗਾ। ਬਿਲਕੁਲ ਸੌਫਟ ਫੈਬਰਿਕ ਆ ਦੇਖੋ ਖੀਨਖਾਬ ਦਾ। ਖੀਨਖਾਬ ਦੀ ਇੱਕ ਦੇਖੋ ਕੀ ਹੈ, ਜਿਹੜਾ ਬਰੋਕਟ ਹੁੰਦਾਗਾ ਉਹਦੇ ਤਾਂ ਪਿੱਛੇ ਦੇਖੋ ਇਦਾਂ ਧਾਗੇ ਐ ਉਹਨਾਂ ਵੀ ਨਿਕਲਦੇ ਹੁੰਦੇ ਨੇ ਬਰੋਕਟ ਦੇ ਵਿੱਚ ਤਾਂ, ਬਟ ਇਹ ਖੀਨਖਾਬ ਦੇ ਦੇਖੋ ਇੱਧਰ ਵਾਲਾ ਪਾਸਾ ਵੀ ਸੇਮ ਉਦਾਂ ਹੀ ਹੈਗਾ ਤੇ ਇੱਧਰਲਾ ਵੀ ਉਦਾਂ ਹੀ ਆ, ਕੋਈ ਧਾਗੇ ਵਗੈਰਾ ਨਿਕਲਦੇ ਨਹੀਂ ਹੈਗੇ। ਇਹ ਸ਼ਰਟ ਹੈਗੀ ਤੇ ਨਾਲ ਦੇਖੋ ਇਹਦੀ ਆਹ ਬਾਟਮ ਆ ਰਸਟ ਕਲਰ ਦੀ ਤੇ ਇੱਧਰ ਰਸਟ ਕਲਰ ਦੀ ਬਾਟਮ ਤੇ ਆਪਾਂ ਨੇ ਆਰੀ ਵਰਕ ਕਰਵਾਇਆ ਹੈਗਾ। ਤੁਸੀਂ ਆਪਣੀ ਐਦਾਂ ਦੀ ਚੀਜ਼ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ ਇਹ ਵਾਲਾ ਵਰਕ ਕਰਵਾਇਆ ਆਪਾਂ ਨੇ ਬਾਟਮ ਤੇ ਤੇ ਸ਼ਰਟ ਇਹਦੀ ਹੋ ਗਈ ਰਸਟ। ਤੁਸੀਂ ਐਵੇਂ ਦੀ ਚੀਜ਼ ਵੀ ਆਪਣੀ ਤਿਆਰ ਕਰਵਾ ਕੇ ਲੈ ਸਕਦੇ ਹੋ।
ਦੇਖੋ ਕਿੰਨਾ ਸੋਹਣਾ ਆਪਣਾ ਸੂਟ ਤਿਆਰ ਹੁੰਦਾ ਹੈਗਾ ਤੇ ਨਾਲੇ ਸਰਦਾਰੀ ਸੋਬਰ ਜਿਹੀ ਚੀਜ਼ਾਂ ਆਪਣੇ ਤਿਆਰ ਹੁੰਦੀਆਂ ਨੇਗੀਆਂ। ਤੇ ਇੱਕ ਆਪਣੇ ਕੋਲ ਇਹ ਵਾਲਾ ਕਲਰ ਹੈਗਾ ਖੀਨਖਾਬ ਦਾ, ਪਰ ਲਾਈਟ ਜਾਂ ਲਵੈਂਡਰ ਪਰਪਲ ਜਿਹਾ ਕਲਰ ਹੈਗਾ ਆਪਣਾ ਇਹ। ਇਹ ਸ਼ਰਟ ਹੈਗੀ, ਨਾਲ ਦੇਖੋ ਇਹ ਵਾਲੀ ਬਾਟਮ ਹੈਗੀ। ਤੁਸੀਂ ਆਪਣਾ ਐਦਾਂ ਇਹਦੇ ਵਿੱਚ ਹੋਰ ਕਲਰ ਕੰਟਰਾਸਟ ਵਗੈਰਾ ਤੁਸੀਂ ਲੈਣੇ ਹੋਣਗੇ ਤਾਂ ਆਪਣੇ ਹੋਰ ਵੀ ਲੈ ਸਕਦੇ ਹੋਗੇ। ਇਦਾਂ ਹੀ ਆਪਣੇ ਵਰਕ ਵਗੈਰਾ ਨਾਲ ਐਡ ਕਰਵਾਉਣਾ ਹਨਾ, ਦੁਪੱਟਾ ਐਡ ਕਰਵਾਉਣਾਗਾ ਤਾਂ ਆਪਣੀ ਚੋਇਸ ਦੇ ਅਕੋਰਡਿੰਗ ਨਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਟਿਚ ਕਰਵਾਉਣੇ ਤਾਂ ਆਪਣੇ ਸਟਿਚ ਵੀ ਕਰਵਾ ਸਕਦੇ ਹੋਗੇ। ਤੇ ਇੱਕ ਹੋਰ ਆਪਣੇ ਤੁਹਾਨੂੰ ਆਪਾਂ ਦਿਖਾਉਣੇ ਜਾਰਜੱਟ ਦੇ ਸੂਟ। ਦੇਖੋ ਇਹ ਵਾਲੇ ਆਪਣੇ ਜਾਰਜੱਟ ਦੇ ਸੂਟ ਨੇਗੇ, ਚੈੱਕ ਜਾਰਜੱਟ ਦੇ ਵਿੱਚ ਨੇਗੇ ਆਪਣੇ ਦਾ ਪ੍ਰਿੰਟ ਵਾਲੇ। ਦੇਖੋ ਆਪਾਂ ਇਹਦਾ ਪ੍ਰਿੰਟ ਤੁਹਾਨੂੰ ਦਿਖਾਉਣਾ ਹੈਗੇ। ਇਹਦਾ ਦੇਖੋ ਲਾਈਨਾਂ ਵਾਲਾ ਪ੍ਰਿੰਟ ਹੈਗਾ ਇਹਦਾ, ਚੈੱਕ ਦੇ ਵਿੱਚ ਨੇਗੇ ਜਾਰਜੱਟ ਦੇ। ਤੇ ਇਹ ਵਾਲਾ ਵੀ ਆਪਣਾ ਪ੍ਰਿੰਟ ਆ ਦੇਖੋ। ਤੇ ਇੱਧਰ ਦੇਖੋ ਇਹ ਵਾਲੇ, ਇਹ ਆਪਣੇ ਸਾਰੇ ਜਾਰਜੱਟ ਦੇ ਸੂਟ ਨੇਗੇ। ਤੁਸੀਂ ਐਦਾਂ ਹੀ ਜਾਰਜੱਟ ਦੇ ਸੂਟ ਵੀ ਲੈ ਸਕਦੇ ਹੋ ਆਪਣੇ। ਕਾਫੀ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਇਹ ਵਾਲਾ ਫੈਬਰਿਕ ਚੱਲ ਰਿਹਾ, ਬਿਲਕੁਲ ਸੌਫਟ ਆ ਤੇ ਵਿੱਚ ਇਹਦੇ ਬਰੀਕ ਬਰੀਕ ਜੀ ਦੇਖੋ ਇਹਦਾ ਚੈੱਕ ਜਿਹਾ ਹੁੰਦਾ ਗਾ, ਚੈੱਕ ਜਾਰਜੱਟ ਦੇਖੇ ਨਹੀਂ, ਦੂਸਰੀ ਆਪਣੀ ਪਲੇਨ ਜਾਰਜੱਟ ਹੁੰਦੀ ਆ, ਇਹ ਵਾਲੀ ਚੈੱਕ ਵਾਲੀ ਆ। ਇਹਦੇ ਨਾਲ ਆਪਣੇ ਦੇਖੋ ਤੁਸੀਂ ਦੁਪੱਟਾ ਤਿਆਰ ਕਰਵਾ ਕੇ ਲੈਣਾਗਾ ਜਾਂ ਉਹਦੇ ਜੇ ਆਪਾਂ ਤੁਹਾਨੂੰ ਪਹਿਲਾਂ ਵਰਕ ਵਾਲੇ ਦਿਖਾਏ ਉਹਦੇ ਤਿਆਰ ਕਰਵਾ ਸਕਦੇ ਹੋ। ਦੇਖੋ ਇਹ ਆਪਾਂ ਨਾਲ ਟਾਈ ਡਾਈ ਵਾਲੇ ਦੁਪੱਟੇ ਤਿਆਰ ਕਰਵਾਏ ਨੇ ਇਹਨਾਂ ਦੇ, ਇਹ ਵਾਲੇ। ਤੇ ਤੁਸੀਂ ਇਹਦਾ ਆਪਣੇ ਦੁਪੱਟੇ ਵਗੈਰਾ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ, ਜਿਵੇਂ ਤੁਹਾਨੂੰ ਪਸੰਦ ਹੋਇਆ ਹਨਾ ਉਸ ਅਕੋਰਡਿੰਗ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਵਰਕ ਵੀ ਐਡ ਕਰਵਾ ਸਕਦੇ ਹੋ। ਤੇ ਵਰਕ ਦਾ ਤੁਹਾਨੂੰ ਆਪਾਂ ਆਈਡੀਆ ਵੀ ਦਵਾਂਗੇ, ਤੁਸੀਂ ਆਪਣਾ ਵਰਕ ਵੀ ਕਿਸ ਤਰ੍ਹਾਂ ਤੇ ਐਡ ਕਰਵਾ ਸਕਦੇ ਹੋਗੇ ਹਨਾ। ਤੇ ਇਹ ਤੁਸੀਂ ਆਪਣਾ ਐਦਾਂ ਹੀ ਹਨਾ ਸਟਿਚ ਕਰਵਾ ਕੇ ਲੈਣਾ ਹੋਇਆ ਤਾਂ ਸਟਿਚ ਕਰਵਾ ਕੇ ਲੈ ਸਕਦੇ ਹੋ। ਤੇ ਇਹ ਵਾਲੇ ਸੂਟ ਨੇ ਵੀ ਜਿਹੜੇ ਆਪਣੇ ਇਹ ਜੈਪੁਰੀ ਦੇ ਵਿੱਚ ਆਪਾਂ ਨੇ ਤਿਆਰ ਕਰਵਾਏ ਨੇ। ਦੇਖੋ ਇਹ ਆਪਣੀ ਕਰੇਪ ਦੀ ਫੈਬਰਿਕ ਆ ਗਈ ਤੇ ਜੈਪੁਰੀ ਪ੍ਰਿੰਟ ਦੇ ਵਿੱਚ ਆਪਾਂ ਨੇ ਤਿਆਰ ਕਰਵਾਏ ਨੇ। ਇਹ ਤੇ ਆਪਣਾ ਵਧੀਆ ਵਰਕ ਦੇ ਨਾਲ ਤਿਆਰ ਕਰਵਾਏ ਨੇ। ਇਹ ਆਪਾਂ ਤੁਹਾਨੂੰ ਦੱਸ ਦਿਆਂ ਵੀ ਤੁਸੀਂ ਇਹ ਜਾਰਜੱਟ ਤੇ ਵੀ ਇਦਾਂ ਹੀ ਵਰਕ ਕਰਵਾ ਸਕਦੇ ਹੋ ਜਿਵੇਂ ਆਪਾਂ ਇਹਨਾਂ ਤੇ ਕਰਵਾਇਆ। ਦੇਖੋ ਇਹ ਸ਼ਰਟ ਆ ਗਈ ਇਹਦੀ ਤੇ ਐਦਾਂ ਦੇਖੋ ਆਪਾਂ ਨੇ ਤੇ ਚਾਕ ਘੇਰੇ ਦੇ ਉੱਪਰ ਵਰਕ ਕਰਵਾਇਆ। ਇੱਧਰ ਆ ਗਿਆ ਇਹਦੀ ਬਾਜੂ ਦਾ ਵਰਕ ਤੇ ਇੱਧਰ ਇਹਦੀ ਬਾਟਮ ਆ ਗਈ। ਦੇਖੋ ਇਹਦਾ ਮੈਚਿੰਗ ਬਾਟਮ ਆ ਗਈ, ਬਾਟਮ ਤੇ ਆਪਾਂ ਨੇ ਇਹਦਾ ਪੈਚ ਲਗਾ ਕੇ ਵਰਕ ਕੀਤਾ ਹੈਗਾ। ਦੇਖੋ ਇਹ ਵਾਲੀ ਬਾਟਮ, ਬਾਟਮ ਤੇ ਇਦਾਂ ਵਰਕ ਆ ਗਿਆ, ਪੈਚ ਲਗਾਤਾ ਆਪਾਂ ਨੇ, ਆਨੀਅਨ ਸ਼ੇਡ ਦਾ ਪੈਚ ਲਗਾਇਆ, ਫਿਰ ਉਹ ਤੇ ਵਰਕ ਹੋਇਆਗਾ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਤਿਆਰ ਕਰਵਾਇਆਗਾ। ਦੇਖੋ ਇਦਾਂ ਆਨੀਅਨ ਸ਼ੇਡ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ, ਵਿੱਚ ਜਿਹੜਾ ਆਪਣਾ ਇਹ ਵਾਲਾ ਸ਼ੇਡ ਸੀਗਾ ਸੂਟ ਵਾਲਾ ਉਹ ਆਪਣੇ ਜੈਪੁਰੀ ਚੱਕਰ ਜੇ ਪਵਾਏ ਨੇਗੇ ਵਿੱਚ, ਜਿਵੇਂ ਆਪਣੇ ਕਸਟਮਰ ਦੀ ਚੁਆਇਸ ਸੀਗੀ। ਤੁਸੀਂ ਨਾਲ ਦਾ ਵੀ ਦੁਪੱਟਾ ਕਰਵਾ ਸਕਦੇ ਹੋ, ਪੈਚ ਨਾਲ ਦਾ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ ਨਾ ਉਸ ਅਕੋਰਡਿੰਗ ਇਹ ਡਿਜ਼ਾਈਨ ਦੇਖ ਕੇ ਕਿਸੇ ਵੀ ਫੈਬਰਿਕ ਤੇ ਆਪਣਾ ਇਹ ਵਾਲਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ ਹੋ। ਦੋ ਸੂਟਾਂ ਤੇ ਆਪਣਾ ਸੇਮ ਸੇਮ ਡਿਜ਼ਾਈਨ ਤਿਆਰ ਹੋਇਆਗਾ, ਕਲਰ ਅਲੱਗ ਆ। ਦੇਖੋ ਆਹ ਵਾਲਾ, ਇਹ ਵੀ ਆਪਣੀ ਕਰੇਪ ਦੀ ਫੈਬਰਿਕ ਆ ਜੈਪੁਰੀ ਦੀ ਤੇ ਵਰਕ ਦੇਖੋ ਇਹ ਤੇ ਸੇਮ ਹੀ ਹੋਇਆਗਾ ਇਹਦਾ, ਇਹ ਵਾਲਾ ਵਰਕ।
ਇਹ ਵਾਲੀ ਬਾਟਮ ਆ ਗਈ ਇਹਦੀ, ਇੱਦਾਂ ਤੇ ਆਪਣੇ ਮਹਿਰੂਨ ਕਲਰ ਦਾ ਪੈਚ ਲਗਾਇਆ ਹੈਗਾ ਤੇ ਨਾਲ ਇਹਦੇ ਮਹਿਰੂਨ ਦੁਪੱਟਾ ਹੋ ਗਿਆ ਇੱਦਾਂ। ਦੇਖੋ ਕਿੰਨੀ ਜ਼ਿਆਦਾ ਸੋਹਣੀ ਆਪਣੀ ਡਿਫਰੈਂਟ ਜਿਹੀ ਚੀਜ਼ ਤਿਆਰ ਹੋਈ ਹੈਗੀ। ਪਲੇਨ ਦੇ ਉੱਪਰ ਤਾਂ ਆਪਾਂ ਸਾਰੀ ਵਰਕ ਵਗੈਰਾ ਕਰਾ ਕੇ ਲੈਣੇ ਹੈਗੇ ਤੇ ਐਦਾਂ ਡਿਜ਼ਾਈਨਰ ਜਿਹੀਆਂ ਲੁੱਕ ਵਾਲੀਆਂ ਚੀਜ਼ਾਂ ਆਪਣੇ ਨੂੰ ਤਿਆਰ ਕਰਵਾ ਕੇ ਲੈਣੀਆਂ ਨੇ। ਤਾਂ ਤੁਸੀਂ ਜੈਪੁਰੀ ਪ੍ਰਿੰਟ ਦੇ ਵਿੱਚ ਜਾ ਸਕਦੇ ਹੋ ਤੇ ਜੇ ਜੇਕਰ ਪ੍ਰਿੰਟ ਤੁਸੀਂ ਟਿਸ਼ੂ ਤੇ ਸਿਮਰ ਟਿਸ਼ੂ ਵਗੈਰਾ ਵਾਲਾ ਹਨਾ ਪ੍ਰਿੰਟ ਲੈਣਾ ਕੋਈ ਉੱਦਾਂ ਲੈ ਸਕਦੇ ਹੋਗੇ। ਤੇ ਜੇਕਰ ਤੁਸੀਂ ਨਾ ਕੋਈ ਆਪਣਾ ਜਿਵੇਂ ਇਹ ਜਾਰਜੱਟ ਦੇ ਵਿੱਚ ਵੀ ਮਿਲਦਾ ਗਾ ਤੇ ਇਹ ਮਿਲਦਾ ਗਾ ਤੇ ਆਹ ਵਾਲਾ ਜੈਪੁਰੀ ਪ੍ਰਿੰਟ ਹੈ ਨਾ ਉਹਦਾ ਵੀ ਲੈ ਸਕਦੇ ਹੋ। ਤੇ ਇੱਕ ਆਪਣੇ ਕੋਲ ਦੇਖੋ ਇਹ ਵਾਲਾ ਫੈਬਰਿਕ ਹੈਗਾ, ਇਹ ਆਪਾਂ ਨੂੰ ਟਿਸ਼ੂ ਦੇ ਵਿੱਚ ਮਿਲਦਾ, ਸਿਮਰ ਟਿਸ਼ੂ 'ਚ। ਤੁਸੀਂ ਇਹ ਤੇ ਵੀ ਆਪਣਾ ਇਹ ਵਾਲਾ ਵਰਕ ਵਗੈਰਾ ਟਰਾਈ ਕਰ ਸਕਦੇ ਹੋ। ਦੇਖੋ ਇਹ ਆਪਣੀ ਸਿਮਰ ਟਿਸ਼ੂ ਦੀ ਫੈਬਰਿਕ ਆ ਗਈ ਐਦਾਂ, ਦੇਖੋ ਤੁਸੀਂ ਆਪਣਾ ਇਹ ਤੇ ਵੀ ਟਰਾਈ ਕਰ ਸਕਦੇ ਹੋ ਵਰਕ। ਨਾਲ ਤੁਸੀਂ ਆਪਣਾ ਕੱਲੀ ਬਾਟਮ ਦਾ ਵਰਕ ਐਡ ਕਰਵਾਉਣਾ ਗਾ ਜਾਂ ਤੁਸੀਂ ਆਪਣਾ ਨਾਲ ਹਨਾ ਸ਼ਰਟ ਵਗੈਰਾ ਦਾ ਵਰਕ ਐਡ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜੇ ਆਪਾਂ ਇਹ ਸੂਟ ਤਿਆਰ ਕਰਵਾਇਆ, ਆਪਾਂ ਬਰੋਕੇਟ ਦੇ ਸੂਟ ਰੈਡੀ ਕਰਵਾਇਆ ਗੇ। ਇਹ ਪ੍ਰਿੰਟ ਬਰੋਕੇਟ, ਪਿਓਰ ਵਾਲੀ ਬਰੋਕੇਟ ਆ, ਇਹ ਸੌਫਟ ਵਾਲੀ ਬਰੋਕੇਟ ਹੈਗੀ। ਤੁਸੀਂ ਇਹਦੇ ਵਿੱਚ ਕਾਫੀ ਸਾਰੇ ਕਲਰ ਨੇਗੇ ਸਾਡੇ ਕੋਲ, ਕੋਈ ਵੀ ਕਲਰ ਵਗੈਰਾ ਤੁਸੀਂ ਲੈ ਸਕਦੇ ਹੋ ਬਰੋਕੇਟ ਦੇ ਵਿੱਚ। ਇਹ ਆਪਣੇ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਏ ਨੇ ਬਰੋਕੇਟ ਦੇ ਸੂਟ। ਦੇਖੋ ਇਹ ਸ਼ਰਟ ਆ ਗਈ ਇਹਦੀ, ਇਹ ਵਾਲੀ ਦੇਖੋ ਸ਼ਰਟ ਆ ਇਦਾਂ। ਤੇ ਸ਼ਰਟ ਦੇ ਜਿਹੜੇ ਬਾਹਾਂ ਨੇਗੀਆਂ ਉਹਨਾਂ ਦੇ ਉੱਪਰ ਆਹ ਵਾਲਾ ਵਰਕ ਕੀਤਾ ਹੋਇਆ ਹੈਗਾ। ਦੇਖੋ ਬਾਹਾਂ ਦੇ ਉੱਪਰ ਇਹ ਵਰਕ ਆ ਗਿਆ ਏਦਾਂ। ਆਹ ਵਾਲਾ ਜਿਹੜਾ ਦੇਖੋ ਗੰਢ ਵਾਲਾ ਆਪਾਂ ਅੰਦਰ ਜੋਧੀ ਵਰਕ ਆ ਜਿਹੜਾ ਉਹ ਕੀਤਾ ਹੋਇਆ ਹੈਗਾ। ਦੇਖੋ ਇਹ ਵੀ ਵਿੱਚ ਇਹਦੇ ਕਲਰ ਨੇ ਜਿਹੜੇ ਆਪਾਂ ਪਾਇਆ ਹੈਗਾ ਪਰਪਲ ਤੇ ਜਿਹੜਾ ਇੱਕ ਹੁੰਦਾ ਹੈਗਾ ਰਸਟ ਸ਼ੇਡ, ਕਾਫੀ ਸੋਹਣੇ ਜੱਚ ਰਹੇ ਨੇਗੇ ਇਹ ਵਾਲੇ ਕਲਰ ਦੇ ਉੱਪਰ। ਆਪਣੀ ਜਿਹੜੀ ਬਰੋਕੇਟ ਦੀ ਸ਼ਰਟ ਆ ਗਈ ਤੇ ਕਰੇਪ ਦੀ ਬਾਟਮ ਆ ਗਈ ਨਾਲ। ਦੇਖੋ ਬਾਟਮ ਦੀਆਂ ਮੂਰੀਆਂ ਦੇ ਉੱਪਰ ਵੀ ਇਹੀ ਵਰਕ ਹੈਗਾ, ਬਰੋਕੇਟ ਦੀਆਂ ਮੂਰੀ ਇਹਦੇ ਉੱਪਰ ਬਾਟਮ ਦੀਆਂ ਮੂਰੀਆਂ ਦੇ ਉੱਪਰ ਵੀ ਇਹੀ ਵਰਕ ਆ, ਸੇਮ ਉਹੀ ਬਾਂਹ ਦੇ ਉੱਪਰ ਆ, ਉਹੀ ਇਹਦਾ ਬਾਟਮ ਦੇ ਉੱਪਰ ਆ। ਤੇ ਸ਼ਰਟ ਦੇ ਫਰੰਟ ਤੇ ਆਪਣੇ ਇਹਦਾ ਬੂਟੀਆਂ ਪਈਆਂ ਨੇ ਸਾਰੇ ਦੇ। ਦੇਖੋ ਆਹ ਵਾਲੀਆਂ ਬੂਟੀਆਂ ਨੇ ਫਰੰਟ ਤੇ। ਸਾਰਾ ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਗਾ ਇਹ। ਤੁਸੀਂ ਆਪਣਾ ਹਨਾ ਕੋਈ ਵੀ ਬਰੋਕੇਟ ਦਾ ਸੂਟ ਸਿਲੈਕਟ ਕਰਕੇ, ਕੋਈ ਵੀ ਕਲਰ ਸਿਲੈਕਟ ਕਰਕੇ, ਕਾਫੀ ਸਾਰੇ ਕਲਰ ਤੁਹਾਨੂੰ ਮੈਂ ਸੇਮ ਦਾ ਨਹੀਂ ਕਹਿ ਸਕਦੀ ਵੀ ਸੇਮ ਮਿਲੂਗਾ ਤੁਹਾਨੂੰ, ਇਹਦੇ ਵਿੱਚ ਡਿਜ਼ਾਈਨਿੰਗ ਵੀ ਅਲੱਗ ਮਿਲੂਗੀ ਤੇ ਕਲਰ ਵੀ ਅਲੱਗ ਮਿਲਣਗੇ। ਤੁਹਾਨੂੰ ਅਸੀਂ ਫੋਟੋਆਂ ਸੈਂਡ ਕਰ ਦਾਂਗੇ, ਤੁਸੀਂ ਉਹਨਾਂ ਚੋਂ ਭਾਵੇਂ ਆਪਣਾ ਤੁਸੀਂ ਐਦਾਂ ਹੀ ਸੂਟ ਬਾਏ ਕਰਨਾ ਉਹ ਵੀ ਕਰ ਸਕਦੇ ਹੋਗੇ। ਪਿਓਰ ਵਾਲੀ ਬਰੋਕੇਟ ਆ, ਸੌਫਟ ਵਾਲੀ, ਕੋਈ ਹਾਰਡ ਨਹੀਂ, ਚੁੱਭਣ ਵਾਲੀ ਨਹੀਂ ਹੈਗੀ ਤੇ ਬਿਲਕੁਲ ਸੌਫਟ ਬਰੋਕੇਟ ਆ, ਨਾਲ ਕਰੇਪ ਦੀ ਬਾਟਮ ਆਗੀ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜੇ ਬਰੋਕੇਟ ਦੀ ਬਾਟਮ ਨਾਲ ਲੈਣੀ ਹੈ ਉਹਦਾ ਵੀ ਲੈ ਸਕਦੇ ਹੋ ਤੇ ਪਲੇਨ ਬਾਟਮ ਦੇ ਨਾਲ ਵੀ ਲੈ ਸਕਦੇ ਹੋਗੇ। ਇਹ ਆਪਾਂ ਹੈਂਡ ਵਰਕ ਕਰਵਾਇਆ, ਤੁਸੀਂ ਮਸ਼ੀਨ ਕਰਵਾਓ, ਆਰੀ ਕਰਵਾਓ, ਜੋ ਤੁਹਾਨੂੰ ਪਸੰਦ ਹੈਗਾ, ਤੇ ਸੇਮ ਵਰਕ ਦੇ ਨਾਲ ਵੀ ਤੁਸੀਂ ਲੈ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਜਿਹੜਾ ਸਾਰਾ ਸੂਟ ਹੈਗਾ ਇਹ ਤਿਆਰ ਹੋਇਆ ਹੈਗਾ ਪਿਓਰ ਬਰੋਕੇਟ ਦੇ ਵਿੱਚ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਬਰੋਕੇਟ ਦਾ ਹੀ ਸੂਟ ਹੈਗਾ। ਇਹ ਵਾਲਾ ਵੀ ਦੇਖੋ ਇਦਾਂ ਇਹ ਬਰੋਕੇਟ ਦੀ ਸ਼ਰਟ ਹੈਗੀ, ਇਹ ਵੀ ਆਪਾਂ ਹੈਂਡ ਵਰਕ ਦੇ ਵਿੱਚ ਹੀ ਤਿਆਰ ਕਰਵਾਇਆ ਹੈਗਾ ਬਰੋਕੇਟ ਦਾ ਸੂਟ।
ਇੱਧਰ ਆ ਗਿਆ ਇਹਦਾ ਵਰਕ ਘੇਰੇ ਦਾ। ਇਹ ਵਾਲਾ ਦੇਖੋ, ਹੈਂਡ ਵਰਕ ਦਾ ਵਰਕ ਹੈ ਜਿਹੜਾ ਘੇਰੇ ਤੇ ਆ ਗਿਆ, ਵਿੱਚ ਸਾਰੇ ਸ਼ਰਟ ਦੇ ਦਾ ਬੂਟੀਆਂ ਆ ਗਈਆਂ ਸਿੱਪੀ ਤੇ ਮੋਤੀ ਦੇ ਨਾਲ। ਇਹ ਵਾਲਾ ਵਰਕ ਹੈ ਜਿਹੜਾ ਇੱਧਰ ਬਾਂਹ ਦੇ ਉੱਪਰ ਆ ਗਿਆ। ਆਹ ਦੇਖੋ, ਸੇਮ ਬਾਂਹ ਦੇ ਉੱਪਰ ਆ ਗਿਆ। ਇਹਦੇ ਆਪਾਂ ਬਾਟਮ ਤੇ ਵਰਕ ਨਹੀਂ ਕਰਵਾਇਆ। ਨਾਲ ਦੇਖੋ, ਵਾਈਨ ਕਲਰ ਦੀ ਜਿਹੜੀ ਬਾਟਮ ਆ ਗਈ ਇਹਦੇ, ਪਲੇਨ ਬਾਟਮ ਆ ਗਈ ਆਪਣੀ, ਕਰੇਪ ਦੀ ਬਾਟਮ। ਦੇਖੋ, ਸਾਰਾ ਵਰਕ ਇੰਨਾ ਜ਼ਿਆਦਾ ਸੋਹਣਾ ਹੋਇਆ ਹੈ। ਬਰੋਕੇਟ ਦੀ ਸ਼ਰਟ, ਕਰੇਪ ਦੀ ਬਾਟਮ ਤੇ ਹੈਂਡ ਵਰਕ ਦੇ ਨਾਲ ਆਪਾਂ ਵਰਕ ਕਰਵਾਇਆ। ਦੇਖੋ ਜੀ, ਆਪਾਂ ਐਦਾਂ ਹੀ ਇਹਨੂੰ ਵੀਅਰ ਕਰ ਲੈਂਦੇ ਹੈਗੇ ਤਾਂ ਇਹ ਇੰਨਾ ਹਨਾ ਵੀ ਠੀਕ ਜਿਹਾ ਆਪਣਾ ਪੈਨ ਵਾਲਾ ਸੂਟ ਬਣ ਜਾਂਦਾ। ਹੁਣ ਇਹ ਆਪਣਾ ਫੁੱਲ ਪਾਰਟੀ ਵੇਅਰ ਸੂਟ ਬਣ ਗਿਆ। ਦੁਪੱਟਾ ਵਗੈਰਾ ਤੁਸੀਂ ਕਮਲ ਚਨੂਨ, ਪਿਓਰ ਔਰਗੈਂਜਾ ਹਨਾ, ਵਧੀਆ ਲੇਸ ਵਗੈਰਾ ਲਾ ਕੇ ਪੂਰਾ ਫੁੱਲ ਹੈਵੀ ਆਪਣਾ ਪਾਰਟੀ ਵੇਅਰ ਸੂਟ ਤਿਆਰ ਹੋਊਗਾ। ਬਰੋਕੇਟ ਦੇ ਕਾਫੀ ਸੂਟ ਤੁਸੀਂ ਕਿਵੇਂ ਵੀ ਹਨਾ ਆਪਣਾ ਕਿੰਨਾ ਮਰਜ਼ੀ ਹੈਵੀ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ ਬਰੋਕੇਟ 'ਚ ਵਰਕ ਦੇ ਨਾਲ, ਤੇ ਹੈਂਡ ਵਰਕ 'ਚ ਵੀ, ਆਰੀ 'ਚ ਵੀ, ਜਿਵੇਂ ਤੁਹਾਨੂੰ ਪਸੰਦ ਆ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣੇ ਪਿਓਰ ਔਰਗੈਂਜ਼ਾ, ਸੌਰੀ, ਸਿਮਰ ਟਿਸ਼ੂ ਦੀ ਫੈਬਰਿਕ ਹੈ। ਸਿਮਰ ਟਿਸ਼ੂ ਦੀ ਫੈਬਰਿਕ ਹੈਗੀ, ਸਾਰਾ ਹੈਂਡ ਵਰਕ ਦੇ ਨਾਲ ਦੇਖੋ ਤਿਆਰ ਹੈਗਾ ਆਪਣਾ। ਤੁਹਾਨੂੰ ਫੋਟੋ ਲਾ ਕੇ ਦਿਖਾ ਦਾਂਗੇ ਆਪਣੇ ਕਿੱਦਾਂ ਦਾ ਵਰਕ ਕਰਵਾਇਆ ਤੇ, ਕਿਉਂਕਿ ਕਈ ਵਾਰੀ ਆਪਾਂ ਅਨਸਟਿਚ ਸੂਟ ਦਾ ਨਹੀਂ ਪਤਾ ਚੱਲਦਾ ਹੁੰਦਾ ਵੀ ਕਿੱਦਾਂ ਦਾ ਵਰਕ ਹੋਇਆ ਹੈਗਾ। ਦੇਖੋ, ਆਹ ਵਾਲਾ ਇਹਦੇ ਨੈਕ ਦੇ ਉੱਪਰ ਵਰਕ ਆ ਗਿਆ, ਸਾਰਾ ਹੈਂਡ ਵਰਕ ਦਾ ਸੂਟ ਆ ਆਪਣਾ। ਤੇ ਵਿੱਚ ਆ ਇਹਦੇ ਐਦਾਂ ਦੀ ਦੇਖੋ, ਆ ਸਾਰੇ ਜਿਹੜੇ ਸਿੱਪੀ ਵਾਲਾ ਕੰਮ ਹੋਇਆ ਹੈਗਾ ਬੂਟੀ ਦਾ, ਇਹ ਸਾਰੀ ਸ਼ਰਟ ਦੇ ਵਿੱਚ ਆਊਗਾ। ਐਦਾਂ ਦੇਖੋ ਗਲੇ ਦਾ ਵਰਕ ਤੇ ਇਹਦਾ ਬੂਟੀ ਦਾ ਵਰਕ, ਤੇ ਨਾਲ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਆਹ ਵਰਕ ਹੈ ਜਿਹੜਾ ਦੇਖੋ, ਇਹ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਬਾਂਹ ਤੇ ਹੈਗਾ। ਨਾਲ ਇਹਦੇ ਕਰੇਪ ਦੀ ਬਾਟਮ ਆਗੀ, ਕਰੇਪ ਦੀ ਬਾਟਮ ਆ ਤੇ ਬਾਟਮ ਦੀਆਂ ਮੂਰੀਆਂ ਤੇ ਆਪਾਂ ਨੂੰ ਵਰਕ ਮਿਲੂਗਾ। ਇਹ ਵਾਲਾ ਦੇਖੋ, ਸਟ੍ਰੇਟ ਬਾਟਮ ਦਾ ਵਰਕ ਹੋਇਆ ਹੈਗਾ ਬਾਟਮ ਦੀਆਂ ਮੂਰੀਆਂ ਤੇ, ਕਾਫੀ ਸੋਹਣਾ ਵਰਕ ਹੋਇਆ ਆਪਣਾ। ਦੇਖੋ ਇਹ ਵਾਲਾ, ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਫੋਰ ਸਾਈਡ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਹੈਂਡ ਵਰਕ ਦੇ ਵਿੱਚ ਸਿਮਰ ਟਿਸ਼ੂ ਦੀ ਫੈਬਰਿਕ ਦਾ ਆਪਣਾ ਜਿਹੜਾ ਇਹ ਹੈਗਾ ਫੈਬਰਿਕ ਹੈਗੀ, ਜਿਹੜੀ ਸਿਮਰ ਟਿਸ਼ੂ ਦਾ ਪ੍ਰਿੰਟ ਹੈਗਾ। ਤੇ ਤੁਸੀਂ ਆਪਣਾ ਔਰਗੈਂਜ਼ਾ ਤੇ, ਇਹ ਪਹਿਲਾਂ ਆਪਣਾ ਔਰਗੈਂਜ਼ਾ ਤੇ ਬਣਿਆ ਹੋਇਆ ਸੀਗਾ, ਔਰਗੈਂਜ਼ਾ ਫੈਬਰਿਕ ਤੇ ਆਪਾਂ ਤਿਆਰ ਕਰਵਾਇਆ ਸੀ ਸੇਮ ਡਿਜ਼ਾਈਨ। ਤੁਸੀਂ ਕਿਸੇ ਤੇ ਵੀ ਜੋ ਤੁਹਾਨੂੰ ਪਸੰਦ ਹੋਇਆ ਉਸੇ ਤੇ ਤਿਆਰ ਕਰਵਾ ਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਤੇ ਸਾਰੇ ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਤੁਸੀਂ ਵਰਕ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ, ਵਰਕ ਜਿਹੜਾ ਫੈਬਰਿਕ ਆ ਤੁਸੀਂ ਉਹ ਚੇਂਜ ਕਰ ਸਕਦੇ ਹੋਗੇ, ਜਿਹੜਾ ਵਰਕ ਹੈਗਾ ਤੁਸੀਂ ਉਹਨੂੰ ਆਪਣਾ ਮਿਕਸ ਵੀ ਕਰਵਾ ਸਕਦੇ ਹੋ ਟੋਟਲ ਹੈਂਡ 'ਚ ਜਾਂ ਮਸ਼ੀਨ 'ਚ ਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣੇ ਅਕੋਰਡਿੰਗ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੋ ਵੀ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੋਇਆ, ਕਲਰ ਪਸੰਦ ਹੋਇਆ, ਤੇ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।